ਆ ਜਾ, ਲਾ ਹੱਥ, ਲਾ ਮਾਰ ਫਿਰ।
ਵੀਰਪਾਲ, ਸੱਚ ਸੱਚ ਦੱਸ ਦੇ, ਨਹੀਂ ਦੇਖ ਲੈ ਫਿਰ, ਤੈਨੂੰ ਪਤਾ ਹੀ ਹੈ ਮੇਰਾ।
ਲਹੂ ਪੀਣਾ ਕਰ ਰੱਖਿਆ, ਹਰੇਕ ਕੰਮ 'ਚ ਫਸ ਜਾਂਦੀ ਆ ਕੇ। ਆ ਚੱਕ ਝਾੜੂ।
ਕਿਹਦਾ ਕਿਹਦਾ ਨਾਂ ਦੱਸਾਂ ਮੇਰੀ ਜਾਨ ਦੀ ਦੁਸ਼ਮਣੇ, ਤੁਸੀਂ ਤਾਂ ਘਰੇ ਖਾੜਾ ਲਾ ਰੱਖਿਆ ਸੀ।
ਨਾ ਐ ਝਾਕਦੀ ਐ, ਕੀ ਹੋ ਗਿਆ?
ਕਿਉਂ ਮੈਂ ਦੇਖਾਂ ਵੀ ਨਾ? ਤੇਰੇ ਕਹਿਣ ਤੇ ਅੱਖਾਂ ਨਾ ਬੰਦ ਕਰ ਲਾਂ ਮੈਂ?
ਨਾ ਫਿਰ ਊਂ ਦੇਖ ਲੈ, ਐ ਆਂਡੇ ਕਿਉਂ ਕੱਢਦੀ ਐ ਮੇਰੇ ਬੰਨੀ?
ਮੇਰਾ ਮੂੰਹ, ਮੇਰੀਆਂ ਅੱਖਾਂ, ਕਿਵੇਂ ਮਰਜ਼ੀ ਦੇਖਾਂ, ਤੈਨੂੰ ਕੀ?
ਨਾ ਕੱਢ ਫੇਰ ਅੱਖਾਂ, ਜੇ ਤੇਰੀ ਅੱਖਾਂ ਕੱਢ ਕੇ ਬਾਹਰ ਨਾ ਰੱਖਤੀਆਂ ਤਾਂ।
ਲੈ ਤੂੰ ਲਾ ਫਿਰ ਮੇਰੇ ਹੱਥ, ਜਾਂ ਮਰ ਜੂ ਜਾਂ ਮਾਰ ਦੂੰ, ਇੱਕ ਪਾਸਾ ਕਰਕੇ ਹਟੂ ਅੱਜ।
ਦੇਖਾਂ ਅੱਗੇ ਤਾਂ ਬਾਲੇ ਮਾਰਤੇ ਨਹਿਰ ਭਰਤੀ ਮਾਰ ਮਾਰ ਕੇ, ਅੱਗੇ ਤਾਂ ਬੰਦਾ ਮਾਰ ਕੇ ਰੋਟੀ ਖਾਨੀ ਐ, ਗੱਲਾਂ ਦੇਖ ਕਰਦੀ।
ਹੋਰਾਂ ਦਾ ਤਾਂ ਪਤਾ ਨਹੀਂ ਅੱਜ, ਪਰ ਤੈਨੂੰ ਮਾਰ ਕੇ ਰੋਟੀ ਖਾਊਂਗੀ, ਤੇਰਾ ਤਾਂ ਕੰਡਾ ਕੱਢ ਕੇ ਛੱਡੂ।
ਵੱਡੀ ਆਈ ਐ ਮੈਨੂੰ ਮਾਰਨ ਵਾਲੀ, ਤੂੰ ਹੱਥ ਲਾ ਕੇ ਦੇਖ, ਮੈਨੂੰ ਮਾਰਨ ਵਾਲੇ ਮਰ ਗਏ ਕੱਤੇ ਦੀ ਬਿਮਾਰੀ 'ਚ, ਐਵੇਂ ਨਾ ਭੁਲੇਖੇ 'ਚ ਰਹਿ ਜੀ।
ਤੈਨੂੰ ਹਜੇ ਮਿਲਿਆ ਨਹੀਂ ਬਰਾਬਰ ਦਾ, ਬਾਈ ਚਾਂਬਲੀ ਫਿਰਦੀਆਂ, ਮੈਂ ਤਾਂ ਤੇਰੀਆਂ ਨਾਸਾਂ ਭੰਨ ਦੂੰਗੀ। ਤੇਰਾ ਪੰਗਾ ਕਦੇ ਮੇਰੇ ਨਾਲ ਪਿਆ ਨਹੀਂ, ਤੇਰਾ ਹੁਣ ਪੰਗਾ ਪਿਆਗਾ, ਤੈਨੂੰ ਹੁਣ ਪਤਾ ਲੱਗੂਗਾ ਵੀ ਵੀਰਪਾਲ ਕੀ ਚੀਜ਼ ਹੈਗੀ।
ਅੱਛਾ ਲੈ ਲਾ ਹੱਥ ਫਿਰ, ਬਾਲੀ ਹਕਾਰੀ ਫਿਰਦੀ ਹੈਗੀ।
ਹਾਂ ਤੂੰ ਲੈ ਨਾ, ਹਾਂ ਲਾਤ
ਹਾਂ ਸਾਰਾ ਦਿਨ ਮੈਂ ਇਸ ਵਾਂਗੂ ਚੱਕ ਜਾਊ ਅੱਖਾਂ ਕੱਢ ਕੱਢ ਕੇ।
ਤੇ ਮੇਰੀਆਂ ਅੱਖਾਂ, ਮੈਂ ਤਾਂ ਮੈਸ ਵਾਂਗੂ ਚੱਕ ਕਸ ਵਾਂਗੂ ਚੱਕ।
ਹਾਂ ਕੱਢ ਲੈ ਫਿਰ, ਕੱਢ ਲੈ, ਕੱਢ ਕੇ ਬਾਹਰ ਹੀ ਧਰ ਲੈ।
ਹਾਂ ਹਾਂ ਬਾਹਰ ਧਰ ਲੈ।
ਬਾਲੀ ਆਈ ਹੈਗੀ ਕੁਛ, ਐਵੇਂ ਮੇਰੇ ਨਾਲ ਜ਼ਬਾਨ ਨਾਲ ਲੜਾ, ਮੈਂ ਤੈਨੂੰ ਦੱਸਾਂ।
ਆਈ ਤੇ ਤੂੰ ਘੱਟ ਲੜਾਉਣੀ ਏ, ਤੂੰ ਤਾਂ ਉਦੋਂ ਵੀ ਸਿਰੇ ਜਾਨੀ ਏ।
ਹਾਂ ਫਿਰ ਤੈਨੂੰ ਕੀ ਲੋੜ ਹੈ ਮੇਰੇ ਕੰਮ 'ਚ ਫਸਣ ਦੀ? ਤੂੰ ਸਾਰਾ ਦਿਨ ਵਿੱਚ ਹੀ ਫਸੀ ਜਾਂਦੀ, ਵਿੱਚ ਹੀ ਫਸੀ ਜਾਂਦੀ ਆ।
ਮੈਂ ਕੀ ਕੰਮ 'ਚ ਫਸੀ ਏ? ਮੈਂ ਤਾਂ ਨੰਗੀ ਜਾਂਦੀ ਸੀ, ਤੂੰ ਨੰਗੀ ਜਾਂਦੀ ਨੂੰ ਢਾਈ ਜਾਂਦੀ ਏ।
ਮੈਂ ਕੰਮ ਛੱਡ ਕੇ ਬਹਿ ਜਾਊਂ, ਕਰੀ ਚੱਲੀ ਕੱਲੀ ਜਾਣੀ।
ਲੈ ਤੂੰ ਬਾਹਲੀ ਸਿਆਣੀ ਕਹਾਉਣੀ ਏ।
ਨੀ ਕਾਲੇ ਮੂੰਹ ਵਾਲੀਓ, ਕੀ ਕੁਛ ਕਰੀ ਜਾਂਦੀਆਂ ਨੇ, ਜੰਗ ਦਾ ਮੈਦਾਨ ਬਣਾ ਰੱਖਿਆ ਇਹਨਾਂ ਨੇ ਤਾਂ, ਸ਼ਰਮ ਹੀ ਨਹੀਂ ਮੰਨਦੀਆਂ।
ਆ ਜਾ, ਲਾ ਹੱਥ, ਲਾ ਮਾਰ ਫਿਰ,
ਨੀ
ਮੈਂ ਤੈਨੂੰ ਸਭ ਕੁਝ ਸਿਖਿਆ ਕੇ।
ਲੈ।
ਸ਼ਰਮ ਮੰਨੋ ਮਾੜੀ ਮੋਟੀ, ਲੋਕ ਦੇਖ ਕੰਧਾਂ ਤੇ ਚੜੇ ਬੈਠੇ ਨੇਗੇ।
ਇਹ ਬੋਲਦੀ ਹੈਗੀ,
ਇਹ ਬੋਲਦੀ ਹੈਗੀ, ਦੋਨਾਂ ਨੇ ਸ਼ਰਮ ਲਾ ਰੱਖੀ ਹੈਗੀ।
ਸਾਰਾ ਦਿਨ ਨਹੀਂ ਟਿਕਣ ਦਿੰਦੀ ਮੈਨੂੰ, ਅੱਖਾਂ ਕੱਢ ਕੱਢ ਝਾਕਦੀ ਹੈ ਮੇਰੇ ਕਿੰਨੀ।
ਅੱਖਾਂ ਭੰਨ ਲਓ ਆ ਵਿੱਚ ਦੀ, ਕੀ ਲੱਛਣ ਕਰ ਰਹੇ? ਚੱਲ ਅੰਦਰ ਨੂੰ। ਹਟਣਾ ਹਟ ਜਾਓ, ਮੈਂ ਮੁੰਡਿਆਂ ਨੂੰ ਨਾ ਫੋਨ ਕਰ ਦਿਆਂਗੀ, ਉਹਨਾਂ ਨੂੰ ਸੱਦ ਕੇ ਨਾ ਤੁਹਾਡੀਆਂ ਢੂਈਆਂ ਮੈਂ ਤੜਾਉਂਗੀ। ਬਾਹਰੀਆਂ ਹਕਾਰੀਆਂ ਫਿਰਦੀਆਂ ਤੁਸੀਂ ਦੋਨੇ ਜਾਣੀਆਂ, ਮਸਤਰੀਆਂ ਹੋਈਆਂ।
ਲੈ ਮੰਮੀ ਅੱਜ ਤਾਂ ਤੇਰੇ ਕਹਿਣ ਤੇ ਛੱਡਤੀ, ਇਹਨੂੰ ਕਹਦੇ ਮੇਰੇ ਨਾਲ ਪੰਗਾ ਨਾ ਲਵੇ, ਨਹੀਂ ਖਾਖਾਂ ਪਾੜ ਦੂੰ ਫਿਰ, ਆਖੋਗੇ ਦੱਸਿਆ ਨਹੀਂ। ਉਹੀ ਸਾਰਾ ਦਿਨ ਮੇਰੇ ਨਾਲ ਪੰਗੇ ਲਈ ਜਾਊ, ਅੱਖਾਂ ਪਾੜ ਪਾੜ ਝਾਕਦੀ ਆ, ਕਦੇ ਕੁਛ ਕਰਦੀ ਆ, ਕਦੇ ਕੁਛ ਕਰਦੀ ਆ, ਫੇਰ ਨਾ ਆਖਾਂ ਮੈਂ ਗੋਡਿਆਂ ਥੱਲੇ ਦੇ ਲੂੰ।
ਤੇਰੇ ਕਹੀ ਤੋਂ ਮੰਮੀ ਮੈਂ ਚੁੱਪ ਕਰ ਗਈ, ਨਹੀਂ ਨਾ ਮੈਂ ਆਂਡੇ ਕੱਢ ਕੇ ਦੇਲੀ ਤੇ ਧਰ ਦਾਂਦੀ, ਇਹਦੀਆਂ ਹੱਡੀਆਂ ਦਾ ਚੂਰ ਚੂਰ ਕਰ ਦਾਂਦੀ। ਉਹ ਕਹਿੰਦੀ ਆ ਮੈਂ ਕੰਮ ਕਰਦੀ ਆ ਤੇ ਇਹ ਮੇਰੇ ਕਣ ਕਿਵੇਂ ਝੱਕਦੇ। ਦੇਖ ਕੂੜਾ ਪਿਆ, ਆਹ ਗੋਹਾ ਦੇਖ ਲੈ। ਹਜੇ ਤੂੰ ਮੈਨੂੰ ਕਹਿੰਦੀ ਆ ਅੰਦਰ ਵਗ ਜਾ, ਮੈਂ ਆਪੀ ਅੰਦਰ ਵਗ ਜਾ। ਤੂੰ ਵੀ ਐਸੇ ਦੀ ਸਾਈਡ ਲੈਨੀ ਆ, ਜਾਣਦੀ ਆ ਮੈਂ ਵੀ ਤੈਨੂੰ।
ਹੱਥ ਬੰਨ੍ਹਦੀ ਆ ਮੈਂ ਤੁਹਾਡੇ ਕਿੰਨੀ ਦੋਨਾਂ ਨੂੰ। ਵਿਚੋਲਾ ਤਾਂ ਐ ਕਹਿੰਦਾ ਸੀ ਕੰਜਰ, ਕਹਿੰਦਾ ਕੁੜੀਆਂ ਤਾਂ ਗਊਆਂ ਨੇ, ਮੈਨੂੰ ਕੀ ਪਤਾ ਸੀ ਇਹਨਾਂ ਦੇ ਸਿੰਗ ਨਿਕਲੇ ਐਡੇ ਐਡੇ।
ਮੈਂ ਕਦੋਂ ਕੁਛ ਕਹਿਣੀ ਆ ਮੰਮੀ, ਇਹ ਆਪ ਹੀ ਪੰਗੇ ਲੈਂਦੀ ਆ। ਮੈਂ ਤਾਂ ਚੰਗਾ ਭਲਾ ਥਾਂ ਸੰਭਰੀ ਜਾਂਦੀ ਸੀ, ਅੱਖਾਂ ਕੱਢ ਕੱਢ ਝਾਕਦੀ ਆ ਮੇਰੇ ਕਿੰਨੀ, ਉਹੀ ਪੰਗੇ ਲਈ ਜਾਂਦੀ ਆ ਵਿੱਚ।
ਮੇਰੇ ਕੀ ਦਿਮਾਗ 'ਚ ਫਰਕ ਹੈ? ਲੜਾਈ ਕਰਨ ਨੂੰ ਮੇਰਾ ਸ਼ੌਂਕ ਨਹੀਂ ਹੈਗਾ ਮੈਂ ਤੇਰੇ ਨਾਲ ਲੜਾਈ ਕਰਾਂ। ਪਹਿਲਾਂ ਤੂੰ ਛਿੰਝ ਛੇੜਦੀ ਹੈਗੀ ਚੁਰਚਰੀ ਜੀ।
ਨਹੀਂ ਰੱਬ ਕਰਕੇ ਚੁੱਪ ਕਰ ਜੋ, ਮੇਰੇ ਤਾਂ ਸਿਰ ਨੂੰ ਚੱਕਰ ਆਈ ਜਾਂਦੇ ਨੇ, ਮੈਨੂੰ ਤਾਂ ਐ ਲੱਗਦਾ ਮੇਰਾ ਦੌਰਾ ਪਊਗਾ।
ਨਾ ਪਹਿਲਾਂ ਇਹ ਚੁੱਪ ਕਰ ਜੇ, ਮੈਂ ਇਹ ਤੋਂ ਵੱਡੀ ਐ, ਇਹਨੂੰ ਸ਼ਰਮ ਨਹੀਂ ਆਉਂਦੀ, ਜ਼ਬਾਨ ਲੜਾਉਂਦੀ ਐ ਮੇਰੇ ਨਾਲ, ਵੱਧੋ ਵੱਧ ਜਾਈ ਜਾਂਦੀ ਹੈਗੀ। ਮੈਨੂੰ ਕਹੀ ਜਾਂਦੇ ਹੋ ਸਾਰੇ।
ਨਾ ਜੇ ਤੂੰ ਵੱਡੀ ਆ ਤੂੰ ਸ਼ਰਮ ਕਰ ਲਿਆ ਕਰ, ਮੇਰੇ ਨਾਲ ਲੜਨ ਲੱਗੀ ਵੀ ਛੋਟੀ ਆ ਮੈਂ ਕਾਹਨੂੰ ਲੜਨਾਗਾ, ਤੂੰ ਤਾਂ ਜਾਣ ਜਾਣ ਪੰਗੇ ਲੈਂਦੀ ਆ, ਵਿੱਚ ਫਸਦੀਆਂ ਆ।
ਚੱਕ ਹੁਣ ਇਹਨੂੰ ਮਾਤਾ ਨੂੰ ਪਾਈਏ ਮੰਜੇ ਤੇ, ਤੇਰੇ ਕਰਕੇ ਬਲੱਡ ਘਟ ਗਿਆ ਇਹਦਾ, ਹਟਦੀ ਨਹੀਂ ਬੋਲਣ ਸਾਰਾ ਦਿਨ।
ਚੱਲ ਚੱਲ ਆ, ਜੇ ਤੂੰ ਪੁੱਠਾ ਸਿੱਧਾ ਬੋਲਦੀ ਐ ਤਾਂ ਘਟਿਆਗਾ, ਮੇਰੇ ਕਰਕੇ ਘਟਿਆਗਾ।
ਹਾਂ, ਸਾਰਾ ਦਿਨ ਪੰਗੇ ਲੈਂਦੀ ਆ, ਪੰਗੇ ਲੈਂਦੀ ਸਾਰਾ ਦਿਨ।
ਆਪਦੀ ਤਾਂ ਗਲਤੀ ਜਾਣਦੀ ਨਹੀਂ, ਹੋਰ ਪੰਗੇ ਲੈਂਦੀ ਐ ਇਹਦੇ ਨਾਲ।
ਬੇ ਮੁੰਡੇ ਖੜੋ ਮਾੜਾ ਜਿਹਾ, ਤਾਂ ਬਾਹਲਾ ਹੀ ਰੌਲਾ ਪੈ ਰਿਹਾ ਘਰੇ, ਛੇਤੀ ਜਾ ਕੇ ਦੇਖ ਲੋ, ਐ ਨਹੀਂ ਪਤਾ ਕੀ ਹੋ ਰਿਹਾ ਹੈਗਾ।
ਚਾਚੀ ਕੀ ਹੋ ਗਿਆ?
ਪਤਾ ਨਹੀਂ, ਮੈਂ ਤਾਂ ਡਰਦੀ ਗਈ ਨਹੀਂ ਭਾਈ, ਉੱਥੇ ਤਾਂ ਬਾਹਲਾ ਹੀ ਜ਼ਿਆਦੇ ਰੌਲਾ ਪੈ ਰਿਹਾ, ਉੱਤਰ ਕੇ ਜਾ ਕੇ ਛੇਤੀ ਦੇਖ ਲੋ।
ਮੈਂ ਤਾਂ ਲੱਗ Gogi ਯਾਰ ਉਹਨਾਂ ਨੇ ਫੇਰ ਉਹੀ ਸਿਆਪਾ ਕਰ ਰੱਖਿਆ।
ਬਾਈ ਸੱਚ ਦੱਸਾਂ ਯਾਰ, ਮੇਰਾ ਤਾਂ ਘਰੇ ਜਾਣ ਨੂੰ ਜੀ ਨਹੀਂ ਕਰਦਾ, ਨਾ ਤਾਂ ਰੋਜ਼ ਦੇ ਹੀ ਇਹ ਕੰਮ ਹੋ ਗਿਆ ਯਾਰ।
Gogi ਘਰੇ ਤਾਂ ਜਾਣਾ ਹੀ ਪਊ ਯਾਰ, ਜੇ ਉਹ ਲੜਦੀਆਂ ਨੇ ਹੁਣ ਐਂ ਤਾਂ ਨਹੀਂ ਹੈਗਾ ਵੀ ਆਪਾਂ ਘਰੋਂ ਨਿਕਲ ਜਾਂਗੇ। ਘਰੇ ਜਾ ਕੇ ਦੇਖਦੇ ਹੈਗੇ ਕੀ ਕਰਦੀਆਂ ਨੇ।
ਚੱਲ ਚੱਲ ਫਿਰ ਤੋਰ ਦੇਖਦੇ ਆਂ ਛੇਤੀ ਯਾਰ।
ਚੰਗਾ ਚਾਚੀ, ਦੇਖਦੇ ਆਂ ਫਿਰ।
ਕੀ ਹੋ ਗਿਆ ਮੰਮੀ?
ਕੁਛ ਨਹੀਂ ਆਇਆ, ਚੱਕਰ ਤੇ ਆ ਗਿਆ ਪੁੱਤ, ਬਲੱਡ ਜਿਹਾ ਘਟ ਗਿਆ ਮੈਨੂੰ ਲੱਗਦਾ।
ਉਹ ਕਿੱਧਰ ਗਈਆਂ ਮੰਮੀ ਦੋਨੇ? ਮੈਨੂੰ ਤਾਂ ਲੱਗਦਾ ਉਹਨਾਂ ਨੇ ਕੋਈ ਡਰਾਮਾ ਕਰਿਆ ਹੋਣਾ, ਤੈਨੂੰ ਬਲੱਡ ਘਟਿਆ ਹੈਗਾ।
ਲੈ ਮੁੰਡਿਆਂ ਨੂੰ ਕੀ ਦੱਸਾਂ, ਐਵੇਂ ਘਰੇ ਕਲੇਸ਼ ਪਊ। ਨਾ ਪੁੱਤ, ਉਹਨਾਂ ਨੇ ਤਾਂ ਕੁਛ ਵੀ ਨਹੀਂ ਕੀਤਾ।
aman, aman, ਵੀਰਪਾਲ।
ਹਾਂ ਕੀ ਹੈ, ਆਉਂਦੇ ਹੀ ਹਾਕਾ ਮਾਰਨ ਲੱਗ ਗਏ, 2 ਮਿੰਟ ਪਈ ਸੀ ਢੂਹੀ ਵੀ ਨਹੀਂ ਸਿੱਧੀ ਕਰਨ ਦਿੱਤੀ।
ਵੀਰਪਾਲ, ਘਰੇ ਕੀ ਡਰਾਮਾ ਕੀਤਾ ਅੱਜ?
ਅਸੀਂ ਕੀ ਡਰਾਮਾ ਕੀਤਾ ਜੀ? ਅਸੀਂ ਤਾਂ ਆਪਦਾ ਕੰਮ ਧੰਦਾ ਕਰਕੇ ਆਰਾਮ ਕਰਨ ਲੱਗ ਗਈਆਂ ਸੀਗੀਆਂ, ਅਸੀਂ ਤਾਂ ਕੁਝ ਵੀ ਨਹੀਂ ਕੀਤਾ।
ਵੀਰਪਾਲ ਸੱਚ ਸੱਚ ਦੱਸ ਦੇ, ਨਹੀਂ ਦੇਖ ਲੈ ਫਿਰ, ਤੈਨੂੰ ਪਤਾ ਹੀ ਹੈ ਮੇਰਾ।
ਅੱਛਾ ਇਹ ਕੰਮ ਮੰਮੀ ਦਾ ਹੈ। ਹੁਣ ਤਾਂ ਮੰਮੀ ਤੇਰਾ ਬਲੱਡ ਕਦੇ ਵੱਧ ਜਾਂਦਾ ਕਦੇ ਘਟ ਜਾਂਦਾ, ਜਦੋਂ ਲੂਤੀਆਂ ਲਾਉਣੀ ਹੁੰਦੀ ਉਦੋਂ ਨਹੀਂ ਵੱਧਦਾ ਘਟਦਾ ਤੇਰਾ ਬਲੱਡ।
aman ਮੂੰਹ ਸੰਭਾਲ ਕੇ ਬੋਲ, ਮੰਮੀ ਨੇ ਸਾਨੂੰ ਕੁਛ ਨਹੀਂ ਦੱਸਿਆ, ਸਾਨੂੰ ਤਾਂ ਆਂਢ ਗੁਆਂਢ ਚੋਂ ਪਤਾ ਲੱਗਿਆ। ਸਾਰੇ ਪਿੰਡ 'ਚ ਜਲੂਸ ਕੱਢ ਰੱਖਿਆ ਤੁਸੀਂ, 10 ਘਰਾਂ 'ਚ ਆਵਾਜ਼ਾਂ ਸੁਣਦੀਆਂ ਤੁਹਾਡੀਆਂ।
ਨਾ ਕਿਹੜੀ ਭੌਂਕਦੀ ਸੀ ਸਾਡੇ ਬਾਰੇ? ਆਪਦੇ ਤਾਂ ਲੋਕਾਂ ਤੋਂ ਘਰ ਨਹੀਂ ਸਾਂਭਦੇ, ਸਾਡੇ ਘਰਾਂ ਦੀਆਂ ਬਿੜਕਾਂ ਲੈਂਦੇ ਨੇ।
ਨਾ ਮੈਨੂੰ ਨਾ ਤਾਂ ਦੱਸੋ, ਮੈਂ ਘਰੇ ਜਾ ਕੇ ਖਾਖਾਂ ਪੜ ਕੇ ਆਵਾਂ, ਕਿਹੜੀ ਕਹਿੰਦੀ ਹੈਗੀ। ਨਾਲੇ ਤੁਸੀਂ ਬੜੇ ਹੋਵੋਗੇ, ਲੋਕਾਂ ਦੇ ਪਿੱਛੇ ਲੱਗਦੇ ਹੋਗੇ, ਲੋਕ ਤਾਂ ਕੁਝ ਵੀ ਕਹਿਣਗੇ, ਤੁਸੀਂ ਆ ਕੇ ਸਾਡੇ ਨਾਲ ਲੜਨ ਲੱਗ ਜਾ ਕਰੋ।
ਕਿਹਦਾ ਕਿਹਦਾ ਨਾਂ ਦੱਸਾਂ, ਮੇਰੀ ਜਾਨ ਦੀ ਦੁਸ਼ਮਣੇ, ਤੁਸੀਂ ਤਾਂ ਘਰੇ ਖਾੜਾ ਲਾ ਰੱਖਿਆ ਸੀ, ਆਂਢ ਗੁਆਂਢ 'ਚ ਸੁਣਦਾ ਸੀ ਸਾਰੇ ਕਿਤੇ। ਕਿਹਦਾ ਕਿਹਦਾ ਨਾਂ ਦੱਸਾਂ ਤੈਨੂੰ ਹੁਣ?
ਕਿਉਂਕਿ ਬਹਿ ਜਾ ਯਾਰ, ਬਹਿ ਕੇ ਗੱਲ ਕਰਦੇ ਆਂ। ਅਸੀਂ ਭਾਈ ਕਿਹਦਾ ਕਿਹਦਾ ਨਾਂ ਲੈ ਦਈਏ, ਸਾਰਾ ਪਿੰਡ ਕਹਿੰਦਾ ਹੈਗਾ ਨਾ ਲੜਿਆ ਕਰੋ, ਨਾ ਜਲੂਸ ਕੱਢਿਆ ਕਰੋ।
ਮੰਮੀ ਤੂੰ ਬਹਿ ਜਾ, ਮੈਂ ਤੈਨੂੰ ਦਵਾਈ ਲਿਆ ਕੇ ਦਿੰਦਾ ਡਾਕਟਰ ਤੋਂ।
ਨਹੀਂ Gogi, ਤੂੰ ਮੰਮੀ ਨੂੰ ਨਾਲ ਹੀ ਲੈ ਆ ਯਾਰ, ਇੱਥੇ ਡਾਕਟਰ ਕਿੱਥੇ ਆਊਗਾ, ਉੱਥੇ ਹੀ ਦਵਾ ਲਿਆ ਦਵਾਈ।
ਚੱਲ ਆ ਜਾ ਫਿਰ ਮੰਮੀ।
ਉਹ ਸਿਆਣੀਆਂ ਬਣ ਜਾਓ ਤੁਸੀਂ, ਕਿਉਂ ਲਹੂ ਪੀਤਾ ਸਾਡਾ? ਖੇਤੋਂ ਕੰਮ ਕਰਕੇ ਆਏ ਸੀ, ਨਾਲੇ ਮਾਂ ਦਾ ਲਹੂ ਪੀ ਰੱਖਿਆ ਤੁਸੀਂ, ਘਰੇ ਵੜਨ ਨੂੰ ਜੀ ਨਹੀਂ ਕਰਦਾ।
ਮੈਂ ਤਾਂ ਸਿਆਣੀ ਹੈ ਜੀ, ਪਰ ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ, ਜਿਹੜਾ ਮੂੰਹ ਚ ਆਉਂਦਾ ਉਹੀ ਬੋਲਦੀ ਹੈਗੀ।
ਬਾਈ ਅਕਲ ਤਾਂ ਇਹਨੂੰ ਨਹੀਂ ਬੋਲਣ ਦੀ, ਉਹ ਤਾਂ ਮੇਰੇ ਤੋਂ ਵੱਡੀ ਐ, ਬੋਲਦੀ ਆਏ ਆ ਜਿਵੇਂ ਨਿਆਣੀ ਹੋਵੇ। ਇਹਨੂੰ ਪਤਾ ਹੀ ਨਹੀਂ ਵੀ ਰਿਸ਼ਤੇ ਕਿਵੇਂ ਨਿਭਾਈਦੇ ਆ।
ਬਸ ਬਸ ਕਰੋ, ਖੇਤੋਂ ਆਇਆਂ ਨੂੰ ਚਾਹ ਪਾਣੀ ਦਾ ਕੀ ਦੇਣਾ ਸੀ? ਤੂੰ ਤਾਂ ਸਾਡੀ ਮਾਂ ਵੀ ਮੰਜੇ ਤੇ ਪਾਤੀ, ਪਤਾ ਨਹੀਂ ਡਾਕਟਰ ਕੀ ਦੱਸੂਗਾ।
ਆ ਜਾ ਅੰਮੀ, ਦੇਖ ਕੇ ਜਾਈ ਉਰੋਂ। ਬਹਿ ਜਾ ਅੰਮੀ, ਆ ਜਾ।
ਲਿਆ ਇਹ ਦਵਾਈ?
ਦਵਾਈ ਤਾਂ ਬਾਈ ਲੈ ਆਏ। ਉੱਥੇ ਨਾ ਡਾਕਟਰ ਦੀ ਦੁਕਾਨ ਤੇ ਵੀ ਆਪਣੀਆਂ ਗੱਲਾਂ ਹੀ ਹੋਈ ਜਾਂਦੀਆਂ ਸੀ। ਸਾਰੇ ਐਂ ਕਹੀ ਜਾਂਦੇ ਸੀ, ਕਹਿੰਦੇ ਇਹਨਾਂ ਨੂੰ ਨਾ ਇਹਨਾਂ ਦੀਆਂ ਘਰ ਵਾਲੀਆਂ ਨੇ ਮੂਹਰੇ ਲਾ ਰੱਖਿਆ, ਸਾਰੇ ਕਿਤੇ ਆਪਣਾ ਤਾਂ ਜਲੂਸ ਕੱਢ ਰੱਖਿਆ ਪਿੰਡ 'ਚ ਇਹਨਾਂ ਨੇ।
ਅੱਛਾ ਯਾਰ, ਡਾਕਟਰ ਦੇ ਵੀ ਆਪਣੀਆਂ ਗੱਲਾਂ ਹੀ ਹੁੰਦੀਆਂ ਸੀ।
ਹੋਰ ਮੈਨੂੰ ਤਾਂ ਇੰਨੀ ਸ਼ਰਮ ਆਈ ਉੱਥੇ।
ਵੀਰਪਾਲ, aman ਉਰੇ ਆਓ ਭਾਈ। Gogi, ਸ਼ਰਮ ਤਾਂ ਬਈ ਆਉਣੀ ਐ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਨੇ ਜਦੋਂ ਆਪਾਂ ਆਪਣੇ ਘਰੇ ਜਲੂਸ ਕੱਢ ਦਿਆਂਗੇ। ਹੁਣ ਤਾਂ ਭਾਈ ਸ਼ਰਮ ਮੰਨ ਲਓ ਮਾੜੀ ਮੋਟੀ ਤੁਸੀਂ, ਹੁਣ ਤਾਂ ਲੋਕਾਂ ਦੇ ਵੀ ਗੱਲਾਂ ਹੋਣ ਲੱਗੀਆਂ, ਡਾਕਟਰਾਂ ਦੇ ਵੀ ਗੱਲਾਂ ਹੋਣ ਲੱਗੀਆਂ ਆਪਣੀਆਂ, ਮਾੜਾ ਮੋਟਾ ਚਾਹੀਦਾ ਤੁਹਾਨੂੰ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਲੜਦੀਆਂ ਆਪਾਂ ਦੋਨੇ ਜਾਣੀਆਂ, ਲੋਕਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ, ਉਹ ਉਹੀ ਮੱਚੀ ਜਾਂਦੇ ਆਪਣੇ ਤੇ, ਲੜਨ ਵੀ ਨਹੀਂ ਦਿੰਦੇ।
ਚੰਗਾ ਹੁਣ ਅੱਗੇ ਤੋਂ ਨਾ ਆਪਾਂ ਬਾਰ ਬੰਦ ਕਰਕੇ ਲੜਿਆ ਕਰਾਂਗੀਆਂ।
ਠੀਕ ਹੈ, ਜਿਹੜਾ ਫੇਰ ਵੀ ਕੋਈ ਬਿਰਲਾ ਥਾਣੀ ਦੇਖੂ, ਉਹਦੀਆਂ ਲੱਤਾਂ ਫੇਰ ਆਪਾਂ ਤੋੜਾਂਗੇ।
ਹਾਂ, ਪਹਿਲਾਂ ਤਾਂ ਆਪਾਂ ਨੂੰ ਨਾ ਲੋਕਾਂ ਦੀਆਂ ਲੱਤਾਂ ਤੋੜਨੀਆਂ ਪੈਣਗੀਆਂ, ਉਹਨਾਂ ਨੂੰ ਕੀ ਆਪਣੀ ਲੜਾਈ ਲੜਨ ਦਾ ਵਿਹਲਾ ਹੁੰਦਾ ਹੈਗਾ?
Gogi, ਕੁਛ ਮਰਜ਼ੀ ਕਰ ਲੈ, ਇਹ ਲੜਨ ਨਹੀਂ ਹਟਦੀਆਂ, ਇਹ ਨਹੀਂ ਸੁਧਰ ਸਕਦੀਆਂ।
ਕੋਈ ਗੱਲ ਨਹੀਂ ਬਾਈ, ਤੇਰੀ ਗੱਲ ਸੱਚੀ ਹੈ ਇਹ। ਐਤਕੀ ਆਉਣ ਦੇ ਮੇਰੇ ਵਿਚੋਲੇ ਨੂੰ, ਪਹਿਲਾਂ ਤਾਂ ਮੈਂ ਉਹਦੀ ਰੇਲ ਬਣਾਉਣਾ।
ਮੇਰਾ ਜੀ ਐਂ ਕਰਦਾ ਹੈ ਵੀ ਘਰੇ ਹੀ ਨਾ ਆਵਾਂ, ਪਰ ਆਹ ਮਾਂ ਦੇ ਮੂੰਹ ਨੂੰ ਘਰੇ ਆਉਣਾ ਪੈਂਦਾ ਉਹ ਇੱਥੇ ਜਿਉਣ ਦਾ ਕੋਈ ਹੱਜ ਨਹੀਂ।
ਨਾ ਨਾ ਬਾਈ, ਤੂੰ ਕੋਈ ਗਲਤ ਕਦਮ ਨਾ ਚੱਕ ਲਈ। ਇਹ ਤਾਂ ਢੀਠ ਨੇ, ਇਹ ਕਿਹੜਾ ਕੋਈ ਗੱਲ ਮਨ ਤੇ ਲਾਉਂਦੀਆਂ ਨੇ, ਇਹਨਾਂ ਦੇ ਤਾਂ ਲੜੇ ਬਿਨਾਂ ਰੋਟੀ ਹਜਮ ਨਹੀਂ ਆਉਂਦੀ।
ਜਾ ਪੁੱਤ, ਆਰਾਮ ਕਰ ਲਓ, ਤੁਸੀਂ ਵੀ ਥੱਕੇ ਹੋਏ ਆਏ ਹੋਗੇ।
ਮਾਤਾ, ਸਾਡੀ ਕਿਸਮਤ ਤੇ ਰਾਮ ਕਿੱਥੇ?
aman, ਚੱਜ ਨਾਲ ਲਾ ਲੈਣਾ ਬੱਕਰਾ, ਕੂੜਾ ਪਿਆ ਗਿਆ, ਇਹ ਤਾਂ ਚੱਜ ਨਾਲ ਲੈ ਜਾ ਕੱਢ ਕੇ।
ਜੇ ਤੈਨੂੰ ਬਾਹਲੀ ਚੰਗੀ ਤਰ੍ਹਾਂ ਆਉਂਦਾ, ਲੈ ਤੂੰ ਕੱਢ ਲੈ। ਹਰੇਕ ਗੱਲ 'ਚ ਨੁਕਤਾ ਚੀਨੀਆਂ ਕਰਨ ਲੱਗ ਜੂਗੀ ਆ ਕੇ।
ਨਾ ਮੈਂ ਸਾਰਾ ਰੋਟੀ ਟੁੱਕ ਦਾ ਕਰਦੀ ਆ, ਮੈਂ ਕਿਹੜਾ ਵਿਹਲੀ ਹੈਗੀ?
ਰੋਟੀ ਟੁੱਕ ਤਾਂ ਤੂੰ ਸਾਰੇ ਪਿੰਡ ਦਾ ਕਰਦੀ ਆ, ਚਾਰ ਪੰਜ ਜਾਣੇ ਆਪਾਂ।
ਨੀ ਤੂੰ ਕੱਲੀ ਪੰਜ ਰੋਟੀਆਂ ਖਾਨੀ ਆ, ਬਾਟੀ ਭਰ ਕੇ ਸਬਜ਼ੀ ਦੀ ਖਾ ਜਾਨੀ ਆ, ਕਿਸੇ ਨੂੰ ਬਚੇ ਨਾ ਬਚੇ, ਤੂੰ ਤਾਂ ਐਵੇਂ ਨਹੀਂ ਦੇਖਦੀ ਮਗਰ ਸਬਜ਼ੀ ਹੈਗੀ ਆ ਕਿ ਨਹੀਂ ਹੈਗੀ।
ਤੇਰੇ ਪਿਓ ਦਾ ਖਾਨੀ ਆ, ਆਪਦਾ ਖਾਨੀ ਆ, ਮੈਂ ਤਾਂ ਹੀ ਖਾਊਂਗੀ।
ਖਬਰਦਾਰ ਜੇ ਮੇਰੇ ਪੇਕਿਆਂ ਨੂੰ ਕੋਈ ਗੱਲ ਕਹੀ ਹੈਗੀ, ਹੁਣ ਤੂੰ ਮੇਰੇ ਪੇਕਿਆਂ ਤੱਕ ਵੀ ਉੱਪੜਨ ਲੱਗ ਗਈ।
ਮੈਨੂੰ ਲੱਗਦਾ ਮੰਮੀ ਨਾਲ ਗੱਲ ਕਰਨੀ ਪਊ ਅੱਜ, ਅੱਡ ਹੋਣਾ ਹੀ ਪਊਗਾ। ਤੂੰ ਨਹੀਂ ਟਿਕਣ ਦਿੰਦੀ ਹੈਗੀ, ਲਹੂ ਪੀਣਾ ਕਰ ਰੱਖਿਆ, ਹਰੇਕ ਕੰਮ 'ਚ ਫਸ ਜਾਂਦੀ ਆ ਕੇ। ਆ ਚੱਕ ਝਾੜੂ, ਮੈਂ ਨਹੀਂ ਕੱਢਦੀ। ਹਾਂ।
ਜਾ ਪੁੱਛ ਲੈ, ਹੋ ਜਾ ਅੱਡ। ਅੱਡ ਹੋ ਕੇ ਤਾਂ ਤੂੰ ਲਾਈ ਖੜੀ ਆਂ ਰੰਗ।
ਮੰਮੀ ਖੜੇ ਹੋਵੋ, ਮੇਰੀ ਗੱਲ ਸੁਣੋ।
ਕੀ ਬੋਲਦੀ ਆਉਣੀ ਆ ਹੁਣ? ਕੀ ਖੂਹ ਪੱਟ ਕੇ ਬਹਿ ਗਈ ਆ?
ਮੇਰੀ ਗੱਲ ਸੁਣ ਲੈ ਇੱਕ, ਸਾਨੂੰ ਤਾਂ ਅੱਡ ਕਰ ਦੇ। ਮੈਂ ਝਾੜੂ ਕੱਢੀ ਜਾਂਦੀ ਚੰਗੀ ਭਲੀ, ਮੈਂ ਵੱਧ ਨਹੀਂ ਬੋਲੀ ਘੱਟ ਨਹੀਂ ਬੋਲੀ, ਮੇਰੇ ਨਾਲ ਆ ਕੇ ਵਿੱਚ ਪੰਗੇ ਲੈਂਦੀ ਆ ਕਿ ਤੈਨੂੰ ਝਾੜੂ ਨਹੀਂ ਕੱਢਣਾ ਹੁੰਦਾ, ਤੂੰ ਪਿੱਛੇ ਕੂੜਾ ਛੱਡ ਗਈ। ਨਾਲੇ ਰੋਟੀਆਂ ਪਰਖਦੀ ਆ ਕਿ ਤੂੰ ਪੰਜ ਪੰਜ ਰੋਟੀਆਂ ਖਾਂਦੀ ਆ, ਨਾਲੇ ਬਾਟੀ ਭਰ ਕੇ ਸਬਜ਼ੀ ਦੀ ਖਾਂਦੀ ਆ। ਕਿਉਂ ਕੀ ਗੱਲ, ਮੈਂ ਉਹਦੇ ਪਿਓ ਦਾ ਖਾਂਦੀ ਹੈਗੀ? ਮੈਂ ਘਰੇ ਕੰਮ ਕਰਦੀ ਆ, ਮੈਂ ਰੋਟੀ ਟੁੱਕ ਵੀ ਨਾ ਖਾਵਾਂ?
ਕੀ ਨਹੀਂ, ਤੁਸੀਂ ਹੁਣ ਰੋਟੀ ਪਿੱਛੇ ਕਲੇਸ਼ ਪਾ ਲਿਆ। ਬੂ ਨੇ ਤੁਸੀਂ ਤਾਂ ਮੈਨੂੰ ਤਪਾ ਮਾਰਿਆ।
ਮੰਮੀ, ਮੈਂ ਮਾੜਾ ਜਿਹਾ ਝਾੜੂ ਕੱਢਣ ਵੇਲੇ ਕਹਿਤਾ ਵੀ ਆਹ ਮਨ ਪਿੱਛੇ ਕੂੜਾ ਰਹਿ ਗਿਆ, ਇਹਨੇ ਤਾਂ ਇਸ ਗੱਲ ਨੂੰ ਹੀ ਪਹਾੜ ਬਣਾ ਲਿਆ।
ਬਸ ਮੰਮੀ, ਮੈਂ ਤਾਂ ਤੁਹਾਨੂੰ ਦੱਸਤੀ ਇੱਕ ਗੱਲ, ਮੈਂ ਤਾਂ ਹੁਣੇ ਇਸੇ ਵਕਤ ਅੱਡ ਹੋਣਾ, ਨਹੀਂ ਕੋਈ ਖੂਨ ਖਰਾਬਾ ਹੋ ਜਾਊ ਆਪਣੇ ਘਰੇ, ਮੈਂ ਮਾਰ ਦੂੰ ਇਹਨੂੰ।
ਮੈਂ ਫੋਨ ਕਰਕੇ ਸਾਦੀਆਂ ਇਹਨਾਂ ਨੂੰ, ਮੈਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ ਤੁਹਾਡੇ ਨਾਲ ਰਹਿਣ ਦਾ।
ਮੈਨੂੰ ਕਿਹੜਾ ਬਾਲਾ ਹੈ, ਮੈਂ ਤਾਂ ਆਪ ਅੱਡ ਹੋ ਕੇ ਰਾਜੀ ਆਂ, ਖੜਾ ਛੁੱਟੂ ਤੇਥੋਂ।
ਚੱਲ ਵਧੀਆ ਹੋ ਜਾ, ਮੇਰਾ ਵੀ ਛੁੱਟ ਜੂ ਤੇਰੇ ਨਾਲੋਂ।
ਹਾਂ,
ਆ ਲੈ ਵੀਰਪਾਲ, ਆ ਲੈ।
ਮੈਂ ਕਹਾਂ ਲਵਾਂ ਛੋਟੀ, ਨਾਲੇ ਉਹਨੂੰ ਤਾਂ ਨਵੇਂ ਨਵੇਂ ਭਾਂਡੇ ਦੇਤੇ, ਮੈਨੂੰ ਆ ਪੁਰਾਣੇ ਦੇਈ ਜਾਂਦੇ ਹੋਗੇ। ਮੈਂ ਨਹੀਂ ਛੋਟੀ ਡੋਲ ਨਹੀਂ ਲੈਂਦੀ, ਮੈਂ ਤਾਂ ਵੱਡੀ ਲਾਉਂਗੀ।
ਨਾ ਜਦੋਂ ਇਹ ਵੱਡੀ ਡੋਲ ਨਹੀਂ ਮੇਰੀ ਵੰਡ ਚ ਆ ਗਈ, ਮੈਂ ਕੋਈ ਛੋਟੀ ਲਵਾਂ? ਛੋਟੀ ਤੈਨੂੰ ਆਉਂਦੀ ਹੈ, ਤੂੰ ਲੈ।
ਲੈ ਫੜਾ।
ਮੈਂ ਨਹੀਂ ਲੈਂਦੀ ਹੈਗੀ, ਆ ਟੁੱਟੀ ਡੰਡੀ ਵਾਲਾ ਮੈਨੂੰ ਦੇਤਾ, ਉਹਨੂੰ ਨਵੇਂ ਨਵੇਂ ਭਾਂਡੇ ਦੇਤੇ, ਮੈਂ ਤਾਂ ਕੋਈ ਨਹੀਂ ਲੈਂਦੀ ਹੈਗੀ, ਆਹ ਪੈ ਨੇਗੇ, ਮੈਂ ਤਾਂ ਆਹੀ ਡੋਲ ਨਹੀਂ ਲਾਉਂਗੀ।
ਲੈ ਡੋਲ ਨੀ ਤੂੰ ਕਿਵੇਂ ਲਵੇਂਗੀ?
ਓਏ ਖੜ ਖੜ ਜਾ, ਖੜ ਜਾ, ਮੈਂ ਲੈ ਦੂੰ ਤੈਨੂੰ ਨਵੀਂ ਡੋਲ ਨੂੰ। ਬਹਿ ਜਾ, ਦੇ ਦੇ ਇਹਨਾਂ ਨੂੰ।
ਮੈਂ ਤਾਂ ਇਹੀ ਲਾਉਂਗੀ।
ਆ ਕੋਈ ਨਹੀਂ, ਦੇ ਦੇ, ਤੂੰ ਬੈਠ ਇੱਕ ਮਿੰਟ।
ਕੋਈ ਨਹੀਂ Gogi, ਲੜ ਲੈਣ ਦੇ ਇਹਨਾਂ ਨੂੰ, ਕਰ ਲੈਣ ਦੇ ਇੱਕ ਪਾਸਾ, ਲੱਗ ਜੂ ਪਤਾ।
ਹੁਣ ਨਹੀਂ ਛਡਾਉਂਦਾ ਬਾਈ ਮੈਂ ਇਹਨਾਂ ਨੂੰ, ਇਹਨਾਂ ਨੂੰ ਘੁਲੀ ਲੈਣ ਦੇ, ਕਰ ਲੈਣ ਦੇ ਦੋ ਦੋ ਹੱਥ। ਬੜਾ ਲਹੂ ਪੀਤਾ ਇਹਨਾਂ ਨੇ।
ਹਟ ਜਿਓ ਨੀ, ਹੁਣ ਤਾਂ ਨਹੀਂ ਸ਼ਰਮ, ਮੈਨੂੰ ਤਾਂ ਆਂਢ ਗੁਆਂਢ ਚੋਂ ਸ਼ਰਮ ਆਉਂਦੀ ਹੈਗੀ, ਤੂੰ ਤਾਂ ਜਮੀ ਸ਼ਰਮ ਲਾ ਰੱਖੀ ਹੈਗੀ।
ਲੜਦੀ ਤਾਂ ਇਹ ਹੈ ਮੰਮੀ, ਹੁਣ ਤੁਸੀਂ ਵੀ ਇਹਦੀ ਸਾਈਡ ਲੈਂਦੇ ਸੀ, ਨਵੇਂ ਨਵੇਂ ਭਾਂਡੇ ਦੇਈ ਜਾਂਦੇ ਸੀ ਇਹਨੂੰ। ਮੈਂ ਕੋਈ ਨਹੀਂ ਡੋਲ ਨਹੀਂ ਦਿੰਦੀ ਹੈਗੀ, ਮੈਂ ਤਾਂ ਇਹੀ ਰੱਖੂੰ।
ਹਾਂ, ਤੇਰੇ ਮੂੰਹ 'ਚ ਤਾਂ ਜਮੀ ਨਹੀਂ ਬੋਲ ਹੈਗਾ, ਤੂੰ ਤਾਂ ਜਮੀ ਨਹੀਂ ਲੜਾਈ ਕਰਦੀ, ਤੂੰ ਬਾਹਲੀ ਪੂਨੀ ਬਣ ਕੇ ਬੈਣੀ ਹੈ ਨਾ।
ਹਾਂ, ਤੂੰ ਰਹਿਣ ਦੇ ਬੋਲਣ ਨੂੰ, ਤੇਰੇ ਕਰਕੇ ਅੱਡ ਹੋਈ ਜਾਂਦੇ ਆ। ਜੇ ਤੂੰ ਪੰਗੇ ਲੈਂਦੀ ਸੀ ਮੇਰੇ ਨਾਲ, ਟਿਕਣ ਨਹੀਂ ਸੀ ਦਿੰਦੀ।
ਆਹੋ, ਮੇਰੇ ਕਰਕੇ ਹੁੰਨੇ ਆ ਅੱਡ।
ਹਾਂ, ਨਗੋਚਾਂ ਕਰਦੀ ਸੀ ਜਿਵੇਂ ਆਪ ਨੂੰ ਬਾਹਲਾ ਵਧੀਆ ਕੰਮ ਕਰਨਾ ਆਉਂਦਾ ਹੁੰਦਾ।
ਤੂੰ ਫਿਰ ਇਕੱਠੀ ਹੋ ਕੇ ਰਹਿ ਕੇ ਦੇਖ ਲੈ, ਮੈਂ ਤਾਂ ਅੱਡ ਕਰਾਉਣੀ ਆ, ਤੂੰ ਇਕੱਠ 'ਚ ਰਹਿ ਕੇ
ਆਹ ਹਾਂ, ਰਹਿ ਕੇ ਤੂੰ ਰਹਿਣ ਨਹੀਂ ਦਿੰਦੀ, ਬਥੇਰਾ ਮੇਰੇ ਤੇ ਜੀ ਕਰਦਾ ਸੀ ਵੀ ਇਕੱਠੀਆਂ ਰਹੀਏ, ਤੂੰ ਕਿੱਥੇ ਰਹਿਣ ਦਿੰਦੀ ਐ? ਤੂੰ ਵਿੱਚ ਪੰਗੇ ਲੈਣੀ ਆ ਕੇ ਮੇਰੇ ਚ ਨਗੋਚਾ ਕੱਢਦੀ ਐ।
ਡੱਕਾ ਤੋੜਨਾ ਨਹੀਂਗਾ, ਗੱਲਾਂ ਵਾਲੀਆਂ ਮਾਰਦੀ ਐ।
ਮੈਂ ਕਦੇ ਤੇਰੇ ਕੰਮ ਚ ਨਗੋਚ ਕੱਢੀ ਸੀ? ਤੂੰ ਹੀ ਪੰਗੇ ਲਈ ਜਾਂਦੀ ਐ।
ਆਈ ਤੇ ਡੱਕਾ ਤੋੜਨਾ ਨਹੀਂਗਾ।
ਹਾਂ, ਬਾਹਲੀ ਸਿਆਣੀ।
ਆ ਚੱਕ ਆਪਦੇ ਭਾਂਡੇ, ਆ ਡੋਲ ਨਹੀਂ ਫੜਾ ਮੈਨੂੰ ਇੱਧਰ ਜੋ ਵੰਡ ਮੇਰੀ ਚਾਹੀਏ।
ਕਿਉਂ ਦੇ ਮੈਂ ਡੋਲ ਨਹੀਂ, ਮੈਂ ਕੋਈ ਡੋਲ ਨਹੀਂ ਦਿੰਦੀ ਹੈਗੀ।
ਤੂੰ ਨਾ ਇੱਧਰ ਜਾ ਰੋਟੀ।
ਮੈਂ ਡੋਲ ਨਹੀਂ, ਮੈਂ ਐਂ ਰੱਖੂੰਗੀ।
ਓਏ ਰੋਟੀ ਬਣਾ ਰਸੋਈ 'ਚ ਜਾ।
ਭਾਂਡੇ ਯਾਰ, ਖੜੀ ਹੋ ਜਾ, ਜਾ ਕੇ ਮੇਰੇ ਕੱਪੜੇ ਧੋ, ਮੈਂ ਕੱਲ ਨੂੰ ਸ਼ਹਿਰ ਜਾਣਾ ਹੈ।
ਕੀ ਹੈ? ਧੋ ਦਾ ਨਹੀਂ ਆਉਂਦੀ, ਕੋਲ ਕੱਪੜਿਆਂ ਦੀ ਹੋਈ ਪਈ ਐ। ਕੱਪੜੇ ਜੇ ਧੋ ਦਿਆਂ ਫਿਰ ਕੋਈ ਹੋਰ। ਫੋਨ ਕਿਹਦਾ ਆ ਗਿਆ ਸਵੇਰੇ ਸਵੇਰੇ? ਕਿਹਦਾ ਫੋਨ ਆ ਗਿਆ? ਦੇਖ ਲੈ, ਪਿੰਡੋਂ ਹੈ ਤਾਂ ਦੇਖਾਂ ਭਲਾ। ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੋ?
ਹਾਂ ਠੀਕ ਆ ਦੀਦੀ, ਮੈਂ ਤਾਂ ਐਂ ਫੋਨ ਕੀਤਾ ਸੀ, ਮੰਮੀ ਬਾਹਲੇ ਬਿਮਾਰ ਨੇ, ਤੁਸੀਂ ਆ ਜਾਂਦੇ, ਬਾਹਲੇ ਸੀਰੀਅਸ ਹੋਏ ਪਏ ਨੇਗੇ।
ਅੱਛਾ, ਜ਼ਿਆਦਾ ਬਿਮਾਰ ਹੈ?
ਹਾਂ, ਅਸੀਂ ਹਸਪੀਟਲ ਲੈ ਕੇ ਜਾਂਦੇ ਆਂਗੇ, ਬਾਹਲੇ ਬਿਮਾਰ ਨੇਗੇ, ਤੁਸੀਂ ਆ ਜਾਓ।
ਤੇ ਪਹਿਲਾਂ ਤੁਸੀਂ ਦੱਸਿਆ ਨਹੀਂ, ਫੋਨ ਹੀ ਨਹੀਂ ਕੀਤਾ।
ਅਚਾਨਕ ਹੀ ਹੋ ਗਏ ਦੀਦੀ, ਪਹਿਲਾਂ ਤਾਂ ਠੀਕ ਸੀਗੇ, ਕੱਲ੍ਹ ਤਾਂ ਠੀਕ ਸੀਗੇ, ਅੱਜ ਸੁਬਾਹ ਦੇ ਬਾਹਲਾ ਹੋਏ ਪਏ ਨੇ, ਫਿਰ ਹੁਣ ਅਸੀਂ ਇਹਨੂੰ ਹਸਪਤਾਲ ਲੈ ਕੇ ਜਾਂਦੇ ਹਾਂ ਇਹਨਾਂ ਨੂੰ, ਤੇ ਤੁਸੀਂ ਆ ਜਾਓ, ਬਾਹਲੇ ਸੀਰੀਅਸ ਨੇਗੇ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਗਾ।
ਅੱਛਾ, ਚੱਲ ਕੋਈ ਨਾ, ਫਿਰ ਮੈਂ ਆਉਣੀ ਆਂਗੀ, ਦੇਖਦੀ ਹਾਂ ਪਹਿਲਾਂ।
ਹਾਂ। ਹਾਂ, ਤੁਸੀਂ ਆ ਜਾਓ, ਜਲਦੀ ਆ ਜਾਓ ਚੰਗਾ।
ਚੰਗਾ।
ਕੀ ਹੋ ਗਿਆ ਨੀ ਵੀਰਪਾਲ, ਕੀ ਹੋ ਗਿਆ, ਕਿਉਂ ਰੋਈ ਜਾਂਦੀ ਆ?
ਮੇਰੀ ਮੰਮੀ ਬਾਹਲੀ ਬਿਮਾਰ ਆ, ਮੰਮੀ ਪਿੰਡ ਵਾਲੀ।
ਚੱਲ ਕੋਈ ਨਾ ਪੁੱਤ, ਮਾੜੀ ਹੋਇਆ ਬਿਮਾਰ ਹੈਗੀ, ਆਏ ਅੰਦਰ ਬੈਠ ਕੇ ਆਪਾਂ ਗੱਲ ਕਰਦੇ।
ਨਾਲੇ ਕਹਿੰਦੇ ਹੁਣੀ ਆ ਜਾ ਵੀ ਹਸਪਤਾਲ ਲੈ ਕੇ ਜਾਂਦੇ ਆਂਗੇ। ਹਾਂ।
ਆ ਜਾ, ਚੱਲ ਰੋ ਨਾ, ਆ ਜਾ, ਆ ਜਾ, ਬੈਠ ਕੇ ਗੱਲ ਕਰਦੇ। ਬੈਠ ਇੱਥੇ ਪੁੱਤ, ਬੈਠਾ ਹੋ।
ਕੀ ਹੋਇਆ ਮੰਮੀ?
ਇਹਦੀ ਮੰਮੀ ਬਾਈ ਢਿੱਲੀ ਆ, ਫੋਨ ਕਰਿਆ ਇਹਦੀ ਭਰਜਾਈ ਨੇ, ਪਤਾ ਨਹੀਂ ਉਹਨਾਂ ਨੇ ਮੇਰੇ ਨਾਲ ਤਾਂ ਗੱਲ ਨਹੀਂ ਹੋਈ, ਵੀਰਪਾਲ ਨਾਲ ਹੀ ਗੱਲ ਹੋਈ ਹੈਗੀ ਵੀ ਅਸੀਂ ਹਸਪਤਾਲ ਲੈ ਕੇ ਆਨੇ, ਛੇਤੀ ਆ ਜਾਓ।
ਅੱਛਾ, ਐਂ ਕੀ ਹੋ ਗਿਆ? ਅੱਛਾ, ਚੱਲ ਫਿਰ ਅਸੀਂ ਵਗ ਜਾਂਦੇ ਆਂਗੇ।
ਹਾਂ ਤੰਗ ਵਾਲੀ ਹੈ ਪੁੱਤ, ਜਾਣਾ ਪਊਗਾ।
ਚੱਲ ਫਿਰ ਆਪਾਂ ਵਗ ਜਾਂਦੇ ਆਂਗੇ।
ਹਾਂ ਜੀ, ਉਹਨਾਂ ਨੇ ਆਈ ਆਖਿਆ, ਕਹਿੰਦੇ ਹੁਣੀ ਆ ਜਾਓ, ਅਸੀਂ ਹੁਣੀ ਆਉਣੇ ਆਂਗੇ ਹਸਪਤਾਲ ਲੈ ਕੇ।
ਬਸ ਫਿਰ ਕੱਢਦਾ ਮੋਟਰਸਾਈਕਲ ਮੈਂ।
ਕੀ ਗੱਲ ਹੋ ਗਈ ਮੰਮੀ?
ਇਹਦੀ ਮੰਮੀ ਬਾਈ ਢਿੱਲੀ ਹੈ ਪੁੱਤ,
ਕੀ ਗੱਲ ਹੋ ਗਈ ਉਹਨਾਂ ਨੂੰ?
ਐਂ ਤਾਂ ਦੱਸਿਆ ਨਹੀਂ, ਉਹਦੀ ਭਰਜਾਈ ਨੇ ਫੋਨ ਕਰਿਆ ਸੀਗਾ, ਕਹਿੰਦੀ ਛੇਤੀ ਆ ਜਾਓ ਵੀ ਬਾਈ ਤੰਗ ਆ ਗਈ।
ਅੱਛਾ, ਫਿਰ ਮੈਂ ਵੀ ਵਗ ਜਾ ਨਾਲ? ਚਲੋ ਮੈਂ ਵੀ ਨਾਲ ਹੀ ਚੱਲਦੀ ਹਾਂ ਤੁਹਾਡੇ।
ਤੁਸੀਂ ਐਂ ਕਰੋ ਬਈ, ਤੁਸੀਂ ਘਰੇ ਰਹੋ, ਅਸੀਂ ਵਗ ਜਾਂਦੇ ਆਂਗੇ।
ਨਹੀਂ ਨਹੀਂ, ਮੈਂ ਵੀ ਪਤਾ ਲੈ ਕੇ ਆਉਂਗੀ, ਮੈਂ ਵੀ ਨਾਲ ਹੀ ਜਾਊਂਗੀ।
ਚੱਲ ਆ ਜਾਓ ਫਿਰ।
ਚੱਲ ਠੀਕ ਆ, ਤੁਸੀਂ ਫਿਰ ਵਗ ਜਾਓ, ਮੈਂ ਘਰੇ ਕਰ ਲੈਣੀ ਆ।
ਠੀਕ ਹੈ, ਠੀਕ ਹੈ। ਬਸ ਰੋ ਨਾ, ਕੋਈ ਨਾ, ਠੀਕ ਹੋ ਜਾਣਗੇ। ਜਦੋਂ ਹਸਪਤਾਲ ਲੈ ਗਏ ਉੱਥੇ ਬਥੇਰੇ ਵਧੀਆ ਡਾਕਟਰ ਹੁੰਦੇ ਨੇ, ਠੀਕ ਕਰ ਦੇਣਗੇ ਉਹ। ਇਹ ਚ ਰੋਣ ਵਾਲੀ ਕੀ ਗੱਲ ਹੈਗੀ, ਰੋਣਾ। ਕੀ ਕਰਦੇ ਦੀਦੀ?
ਰੋਟੀ ਬਣਾਉਣੀ ਆ ਅਮਨ।
ਕੋਈ ਨਾ, ਮੈਂ ਆਪ ਹੀ ਬਣਾ ਲਊ, ਤੁਹਾਡਾ ਚਿੱਤ ਠੀਕ ਨਹੀਂ ਹੈਗਾ ਗਾ, ਮੈਂ ਕਰ ਲੂੰਗੀ। ਤੁਸੀਂ ਤੁਹਾਡੀ ਵੀ ਬਣਾ ਦੂੰਗੀ ਮੈਂ ਰੋਟੀ। ਤੁਸੀਂ ਨਹੀਂ ਨਹੀਂ, ਕੋਈ ਨਾ, ਮੈਂ ਬਣਾ ਲੂੰਗੀ, ਤੁਸੀਂ ਪੈ ਜਾਓ, ਆਰਾਮ ਕਰ ਲਓ ਜਾ ਕੇ।
ਚੱਲ ਕੋਈ ਨਾ, ਮੈਂ ਬਣਾ ਲੈਣੀ ਆ।
ਤੁਹਾਡਾ ਚਿੱਤ ਨਹੀਂ ਠੀਕ ਹੈਗਾ, ਮੈਂ ਬਣਾ ਲੂੰਗੀ।
ਠੀਕ ਸੀ ਪੁੱਤ ਇਹਦੀ ਮੰਮੀ ਹੁਣ?
ਹਾਂ ਠੀਕ ਹੈ ਜੀ, ਹੁਣ ਤਾਂ ਨਾ ਠੀਕ ਹੈ, ਹੁਣ ਤਾਂ ਡਾਕਟਰ ਕਹਿੰਦੇ।
ਕੀ ਕਹਿੰਦੇ ਨੇ ਡਾਕਟਰ?
ਇਹ ਇੰਨੀ ਕਿਵੇਂ ਬਦਲ ਗਈ aman?
ਪਤਾ ਹੀ ਨਹੀਂ ਪੁੱਤ, ਇਹ ਤਾਂ ਕਮਾਲ ਹੀ ਹੋ ਗਈ, ਇਹ ਤਾਂ 24 ਘੰਟੇ ਸੰਗ ਡਾਈ ਰੱਖਦੀਆਂ ਸੀ।
ਚਾਹ ਬਣ ਗਈ, ਮੈਂ ਤਾਂ ਬਾਅਦ ਚ ਪੀਊਂਗੀ, ਪਹਿਲਾਂ ਥੋੜ੍ਹੀ ਥੋੜ੍ਹੀ ਉਹਨਾਂ ਨੂੰ ਦੇਉਣੀ ਆ, ਸਿਰ ਜਿਹਾ ਦੁਖੀ ਜਾਂਦਾ, ਫੇਰ ਰੋਟੀ ਬਣਾਉਂਗੀ। ਚਾਹ ਦਾ ਘੁੱਟ ਦੇ ਆਵਾਂ। ਲਓ ਵੀਰ ਜੀ ਚਾਹ ਪੀ ਲਓ। ਲਓ ਦੀਦੀ ਚਾਹ ਪੀ ਲਓ।
Aman, ਬਹਿ ਜਾ ਭਾਈ ਤੂੰ ਵੀ।
ਬਸ ਵੀਰੇ, ਰੋਟੀ ਲਾਉਣੀ ਹੈ ਮੈਂ ਤਾਂ।
ਨਾ ਨਾ, ਬਹਿ ਜਾ ਬਹਿ ਜਾ, ਕੋਈ ਨਹੀਂ।
ਅੱਜ ਸੂਰਜ ਕਿੱਧਰੋਂ ਚੜਿਆ ਹੈ? ਬੜੀਆਂ ਟਰੇ 'ਚ ਚਾਹ ਬਣਾਉਣ ਫੜਾਈ ਜਾ ਰਹੀ ਹੈ।
ਤੁਹਾਨੂੰ ਤਾਂ ਮਜ਼ਾਕ ਔੜਦਾਗਾ। ਮੰਮੀ ਬਿਮਾਰ ਹੋਏ ਪਏ ਨੇ, ਟੈਨਸ਼ਨ ਹੋਈ ਪਈ ਸੀ, ਮੈਂ ਕਿਹਾ ਚੱਲ ਸਿਰ ਜਾ ਦੁਖੀ ਜਾਂਦਾ, ਚਾਹ ਬਣਾ ਲਾਂ ਘੁੱਟ ਘੁੱਟ।
Aman, ਇਹ ਤਾਂ ਮੈਨੂੰ ਪਤਾ ਬਈ ਤੇਰੀ ਤੇ ਵੀਰਪਾਲ ਦੀ ਜਮਾ ਨਹੀਂ ਬਣਦੀ, ਪਰ ਤੂੰ ਫੇਰ ਵੀ ਇੰਨਾ ਕਿਵੇਂ ਬਦਲ ਗਈ? ਉਹਦੇ ਵੀ ਤੂੰ ਸਾਡੇ ਨਾਲ ਗਈ।
ਨਹੀਂ ਵੀਰੇ, ਉਂਝ ਭਾਵੇਂ ਅਸੀਂ ਲੱਖ ਲੜੀ ਜਾਈਏ, ਪਰ ਅਸੀਂ ਇੱਕ ਦੂਜੇ ਦਾ ਦੁੱਖ ਬਹੁਤ ਚੰਗੀ ਤਰ੍ਹਾਂ ਸਮਝਦੇ ਆਂਗੇ। ਜਦੋਂ ਮੇਰੀਆਂ ਉਂਗਲਾਂ ਪੱਕ ਗਈਆਂ ਸੀ, ਇਹਨਾਂ ਨੇ 20 ਦਿਨ ਮੈਨੂੰ ਕੋਈ ਕੰਮ ਨਹੀਂ ਸੀ ਕਰਨ ਦਿੱਤਾ, ਸਾਰਾ ਕੰਮ ਆਪ ਕਰਦੇ ਸੀ। ਜੇ ਹੁਣ ਇਹਨਾਂ ਨੂੰ ਤਕਲੀਫ ਹੈ, ਇਹਨਾਂ ਨੂੰ ਦੁੱਖ ਹੈ, ਤਾਂ ਮੈਂ ਕਿਉਂ ਨਾ ਕਰਾਂ?
ਇਹ ਤਾਂ ਗੱਲ ਸਹੀ ਆ। ਕਦੋਂ ਤੇਰੀਆਂ ਉਂਗਲਾਂ ਪੱਕੀਆਂ ਸੀ ਨਾ, ਵੀਰਪਾਲ ਨੇ 20 ਦਿਨ ਜਮਾਂ ਨੀ ਤੈਨੂੰ ਕੰਮ ਤੇ ਹੱਥ ਲਾਉਣ ਦਿੱਤਾ।
ਫਿਰ ਮੰਮੀ, ਹੁਣ ਇਹਨਾਂ ਦੀ ਮੰਮੀ ਬਿਮਾਰ ਹੈ, ਇਹਨਾਂ ਨੂੰ ਕਿੰਨੀ ਟੈਨਸ਼ਨ ਹੋਈ ਪਈ ਹੈ, ਕਿੰਨਾ ਦੁੱਖ ਹੈ। ਫਿਰ ਹੁਣ ਮੈਂ ਇਹਨਾਂ ਨੂੰ ਕਿਵੇਂ ਕੰਮ ਕਰਨ ਦੇਵਾਂ? ਇੱਕ ਤਾਂ ਇਹਨਾਂ ਨੂੰ ਟੈਨਸ਼ਨ ਹੈ, ਉੱਪਰੋਂ ਇਹ ਕੰਮ ਕਰਨ। ਜੇ ਮੈਂ 4 ਦਿਨ ਕੰਮ ਕਰ ਲੂੰ, ਮੈਂ ਕਿਹੜਾ ਘਸ ਜੂੰਗੀ?
ਮਤਲਬ ਹੁਣ ਤੁਸੀਂ ਕਦੇ ਨਹੀਂ ਲੜਦੀਆਂ?
ਨਾ Gogi, ਹੁਣ ਨਹੀਂ ਅਸੀਂ ਲੜਦੀਆਂ। ਆ ਜਾ ਮੇਰੀ ਭੈਣੇ, ਗਲ ਲੱਗ ਕੇ ਮਿਲੀਏ ਆਪਾਂ।
ਸ਼ੁਕਰ ਆ ਰੱਬ ਦਾ, ਹੁਣ ਅਸੀਂ ਵੀ ਸੌਖੀ ਰੋਟੀ ਖਾ ਲਾਂਗੇ।
ਸ਼ੁਕਰ ਆ ਮਾਲਕਾ, ਕਿਵੇਂ ਮੇਰੀਆਂ ਨੂੰਹਾਂ ਨੂੰ ਅਕਲ ਦਿੱਤੀ ਆ, ਸਭ ਨੂੰ ਦੇ।
ਬਾਈ, ਤੈਨੂੰ ਕਿਵੇਂ ਲੱਗਦਾ, ਇਹ ਲੜੇ ਬਿਨਾਂ ਰਹਿ ਜਾਣਗੀਆਂ?
ਚੱਲ ਦੇਖਦੇ ਆਂ, ਕਹਿੰਦੀਆਂ ਤਾਂ ਹੈਗੀਆਂ, ਚੱਲ ਦੇਖਦੇ ਆਂ, ਮੰਨ ਲੈਂਦੇ ਆਂ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਲਈ। ਇਹ ਵੀਡੀਓ ਅਸੀਂ ਇਸ ਲਈ ਬਣਾਈ ਹੈ, ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਔਰਤਾਂ ਹੁੰਦੀਆਂ ਨੇ ਘਰ 'ਚ, ਉਹ ਤਾਂ ਇੱਕ ਦੂਜੇ ਨਾਲ ਲੜਦੀਆਂ ਹੀ ਰਹਿੰਦੀਆਂ ਨੇ, ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਪਰ ਬੰਦਿਆਂ ਨੂੰ ਇਹਦੇ ਵਿੱਚ ਨਹੀਂ ਬੋਲਣਾ ਚਾਹੀਦਾ, ਕਿਉਂਕਿ ਬੁੜੀਆਂ ਦਾ ਕੋਈ ਪਤਾ ਨਹੀਂ, ਔਰਤਾਂ ਦਾ ਕੋਈ ਪਤਾ ਨਹੀਂ ਵੀ ਕਦੋਂ ਇੱਕੋ ਜਿਹੇ ਹੋ ਜਾਣ ਤੇ ਕਦੋਂ ਲੜ ਪੈਣ। ਤੇ ਜਿਹੜੇ ਸਿਆਣੇ ਬੰਦੇ ਹੁੰਦੇ ਨੇ, ਉਹ ਔਰਤਾਂ ਦੀ ਲੜਾਈ 'ਚ ਨਹੀਂ ਪੈਂਦੇ, ਤਾਂਹੀਓ ਘਰ ਬੱਝੇ ਰਹਿੰਦੇ ਨੇ, ਬਣੇ ਰਹਿੰਦੇ ਨੇ।
ਤੇ ਹੁਣ ਵਾਰੀ ਹੈ ਜੀ ਕਮੈਂਟਾਂ ਦੀ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਨੇ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰਪ੍ਰੀਤ ਕੌਰ, ਵਿਜੇ ਕਪੂਰਥਲਾ, ਗਗਨਦੀਪ ਸਿੰਘ, ਪ੍ਰੇਮੀ ਬਣਾਵਾਲੀ, ਸੰਦੀਪ ਕੌਰ ਜੋਗੇਵਾਲ ਹਰਿਆਣਾ, ਅਸ਼ਨੂਰ ਅਲੀਸ਼ੇਰ, ਏਕਮਵੀਰ, ਬਲਵੀਰ ਢੀਂਡਸਾ ਸਰਪੰਚ ਦੌਣ ਕਲਾਂ ਪਟਿਆਲਾ, ਪਰਮਜੀਤ ਸੇਮੀ ਇੰਗਲੈਂਡ। ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਨੇ। ਤੁਸੀਂ ਵੀ ਪਿਆਰ ਬਣਾਈ ਰੱਖਿਓ ਤੇ ਸਾਡੀ ਵੀਡੀਓ ਤੇ ਕਰਦੇ ਰਹੋ ਵਧੀਆ ਵਧੀਆ ਕਮੈਂਟ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ ਜੀ।